ਕੇਂਦਰ ਸਰਕਾਰ ਵੱਲੋਂ ਲਾਏ ਗਏ ਨਵੇਂ ਟੈਕਸ ਜੀਐਸਟੀ ਨੂੰ ਗੁਰਦੁਆਰਿਆਂ ਤੇ ਹੋਰ ਧਾਰਮਿਕ ਸਥਾਨਾਂ ਤੋਂ ਬਾਹਰ ਰੱਖਣ ਦੀ ਮੰਗ ਤੇਜ਼ ਹੋ ਰਹੀ ਹੈ। ਐਸਜੀਪੀਸੀ ਪਹਿਲੇ ਦਿਨ ਤੋਂ ਹੀ ਧਾਰਮਿਕ ਸਥਾਨਾਂ ਨੂੰ ਇਸ ਟੈਕਸ ਤੋਂ ਬਾਹਰ ਰੱਖਣ ਦੀ ਮੰਗ ਕਰ ਰਹੀ ਹੈ। ਐਸਜੀਪੀਸੀ ਦਾ ਕਹਿਣਾ ਹੈ ਕਿ ਆਮ ਲੋਕਾਂ ਵੱਲੋਂ ਕੀਤੇ ਦਾਨ ਨਾਲ ਚੱਲਣ ਵਾਲੇ ਅਸਥਾਨ ਦਰਬਾਰ ਸਾਹਿਬ ਵਿਖੇ ਲੱਖਾਂ ਲੋਕ ਰੋਜ਼ਾਨਾ ਲੰਗਰ ਛਕਦੇ ਨੇ, ਇਸ ਲਈ ਸੰਸਥਾ ਤੋਂ ਟੈਕਸ ਵਸੂਲਣਾ ਜਾਇਜ਼ ਨਹੀਂ ਹੈ।
ਪੰਜਾਬ ਸਰਕਾਰ ਨੇ ਦੋ ਹਜ਼ਾਰ ਅੱਠ ਦੇ ਵਿੱਚ ਸਾਨੂੰ ਵੈਟ 'ਚ ਐਗਜ਼ੰਪਸ਼ਨ ਦਿੱਤੀ ਸੀਗੀ ਦਰਬਾਰ ਸਾਹਿਬ ਤੇ ਬਾਕੀ ਤਖਤ ਸਾਹਿਬਾਨਾਂ ਤੇ, ਜਿਸ ਦਮਦਮਾ ਸਾਹਿਬ ਸ਼ਾਮਲ ਨੇ, ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਵੀ ਸ਼ਾਮਲ ਹੈ। ਦੋ ਹਜ਼ਾਰ ਅੱਠ ਤੋਂ ਸਾਨੂੰ ਜਿੰਨੀ ਸਾਡੀ ਪਰਚੇਜ਼ ਹੈ ਰਿਲੇਟਡ, ਉਸ ਤੇ ਸਾਰੀ ਸਾਨੂੰ ਵੈਟ ਦੀ ਛੋਟ ਸੀ। ਵੈਟ ਤੁਹਾਨੂੰ ਪਤਾ ਹੈ ਵੈਲਿਊ ਐਡਿਡ ਟੈਕਸ ਸੀ, ਉਹ ਰਿਪਲੇਸ ਹੋਇਆ ਹੈ ਕਿ G S T, general services tax, ਜਿਹੜਾ ਕਿ ਸਟੇਟ ਤੇ ਸੈਂਟਰ ਦਾ ਕੰਬਾਈਨ ਹੈ। ਅਸੀਂ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਕਿ ਸਾਡੇ ਕੋਲ ਤਾਂ ਵੈਟ ਦੀ ਐਗਜ਼ੰਪਸ਼ਨ ਵੀ ਸੀ। ਪਹਿਲੀ ਗੱਲ ਇਹ ਕਿ ਸਾਡਾ ਤਾਂ ਮਾਇਆ ਲੋਕਾਂ ਦੀ ਇਕੱਤਰਿਤ ਕੀਤੀ ਹੈ ਤੇ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਖਰਚ ਕਰਦੇ ਹਾਂ ਜਿਵੇਂ ਮੈਂ ਤੁਹਾਨੂੰ ਸਮਝਾਇਆ, ਤੇ ਸਾਨੂੰ ਵੈਟ ਦੀ ਐਗਜ਼ੰਪਸ਼ਨ ਸੀ, ਕਿਰਪਾ ਕਰਕੇ ਸਾਨੂੰ ਜੀਐਸਟੀ ਤੋਂ ਐਗਜ਼ੰਪਸ਼ਨ ਦਿੱਤੀ ਜਾਵੇ।
ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਲੀ ਸੰਗਤ ਵੀ ਧਾਰਮਿਕ ਅਸਥਾਨਾਂ ਨੂੰ ਇਸ ਟੈਕਸ ਦੇ ਦਾਇਰੇ 'ਚੋਂ ਬਾਹਰ ਕਰਨ ਦੀ ਮੰਗ ਕਰਦੀ ਹੈ। ਲੋਕਾਂ ਮੁਤਾਬਿਕ ਹਰਿਮੰਦਰ ਸਾਹਿਬ ਵਰਗੀ ਸੰਸਥਾ ਸਮਾਜ ਸੇਵਾ ਨੂੰ ਸਮਰਪਿਤ ਹੈ ਤੇ ਲੋਕਾਂ ਦੇ ਦਾਨ ਨੂੰ ਲੋਕਾਂ ਵਿੱਚ ਹੀ ਵੰਡਦੀ ਹੈ।
ਸਰਕਾਰ ਦਾ ਫੈਸਲਾ ਗਲਤ ਹੈਗਾ, ਸਰਕਾਰ ਨੂੰ ਫੈਸਲਾ ਵਾਪਸ ਲੈਣਾ ਚਾਹੀਦਾ ਹੈਗਾ।
ये तो हम हथी काम करते, किरत करते हैं, जन संगत को सिखाते हैं। ढाई लाख रोज प्रसादा सकता है, जहाँ पर ढाई करोड़ भी आ जाए फिर भी सकेगा। जीएसटी संगत का पैसा इस पर नहीं लगनी चाहिए।
ये जो लंगर के ऊपर इन्होंने जीएसटी दान के ऊपर लगा दिया, ये गलत है।
ऐसे इंस्टीट्यूशंस हैं, इनके ऊपर जीएसटी नहीं लगना चाहिए, because ये ये सोशल कॉज है, इससे हेल्प कर रहे हैं वो सोसाइटी को। जहां सरकार को हेल्प करना चाहिए वहां पे गुरुद्वारा हेल्प कर रहा है, तो मेरे हिसाब से जीएसटी नहीं होना चाहिए, not at all.
No, ये लंगर पे बिल्कुल नहीं चाहिए, क्योंकि बहुत लोग हैं जो मतलब खाना नहीं बना सकते, खाना नहीं खा सकते, रोड साइड पे रहते हैं, ठीक है ना। उनके लिए सरकार ये अपने प्रॉफिट के लिए देख रही है, लेकिन लोगों के बारे में कुछ नहीं सोच रही।
ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਨੇ ਕੇਂਦਰ ਸਰਕਾਰ ਨੂੰ ਧਾਰਮਿਕ ਸਥਾਨਾਂ ਦੇ ਲੰਗਰ ਤੇ ਹੋਰ ਜ਼ਰੂਰੀ ਵਸਤਾਂ ਤੇ ਲਾਗੂ ਕੀਤੇ ਗਏ ਜੀਐਸਟੀ ਤੇ ਮੁੜ ਨਜ਼ਰਸਾਨੀ ਕਰਕੇ ਸਾਰੇ ਧਾਰਮਿਕ ਸਥਾਨਾਂ ਨੂੰ ਜੀਐਸਟੀ ਤੋਂ ਬਾਹਰ ਰੱਖਣ ਦੀ ਅਪੀਲ ਕੀਤੀ ਹੈ। ਧਾਰਮਿਕ ਆਗੂਆਂ ਮੁਤਾਬਿਕ ਜੀਐਸਟੀ ਨਾਲ ਧਾਰਮਿਕ ਸਥਾਨਾਂ ਤੇ ਵਾਧੂ ਵਿੱਤੀ ਬੋਝ ਪਵੇਗਾ ਤੇ ਧਾਰਮਿਕ ਤੇ ਲੋਕ ਭਲਾਈ ਦੇ ਕਾਰਜ ਵੀ ਪ੍ਰਭਾਵਿਤ ਹੋਣਗੇ।